ਇਸ ਇਲਾਕੇ ਦੇ ਵਿੱਚ ਬੜਾ ਕੁਝ ਹੈ ਜਿਹੜਾ ਲੁੱਟਣ ਵਾਲਾ ਪਿਆ। ਯਾਦ ਰੱਖਣਾ, ਅਬਦਾਲੀ ਨੇ ਬੜਾ ਕੁਝ ਲੁੱਟਿਆ। ਜਿਸ ਕੋਹੇ ਨੂਰ ਹੀਰੇ ਦੀ ਆਪਾਂ ਗੱਲ ਕਰਦੇ ਆ ਨਾ, ਸਭ ਤੋਂ ਪਹਿਲਾਂ ਜੇ ਕੋਹੇ ਨੂਰ ਦਾ ਨਾਮ ਦਿੱਤਾ ਗਿਆ ਇਸ ਹੀਰੇ ਨੂੰ ਤਾਂ ਇਹ ਅਹਿਮਦ ਸ਼ਾਹ ਅਬਦਾਲੀ ਨੇ ਦਿੱਤਾ। ਯਾਦ ਰੱਖਣਾ, ਇਹ ਕੋਲਿਆਂ ਦੀਆਂ ਖਾਨਾਂ ਦੇ ਵਿੱਚੋਂ ਨਿਕਲਿਆ ਸੀ ਤੇ ਸਭ ਤੋਂ ਪਹਿਲਾਂ ਭੱਦਰਕਾਲੀ ਜਿਹੜੀ ਆਹ ਦੇਵੀ ਲੋਕ ਪੂਜਾ ਕਰਦੇ ਆ, ਇਹਦੀ ਅੱਖ ਦੇ ਵਿੱਚ ਜੜਿਆ ਗਿਆ ਸੀ ਇਹ। ਹੁਣ ਤਾਂ ਚਲੋ ਇਹ ਦੋ ਹਿੱਸਿਆਂ ਦੇ ਵਿੱਚ ਵੰਡਿਆ ਗਿਆ, ਨਿੱਕਾ ਜਿਹਾ ਰਹਿ ਗਿਆ ਨਾ, ਦੋ ਹਿੱਸੇ ਕਰ ਦਿੱਤੇ ਗਏ ਇਹਦੇ। ਅਸਲ ਦੇ ਵਿੱਚ ਬਹੁਤ ਵੱਡਾ ਆਕਾਰ ਸੀ, ਅੱਧਾ ਤਾਂ ਮਿਊਜ਼ੀਅਮ ਦੇ ਵਿੱਚ ਪਿਆ ਤੇ ਅੱਧਾ ਜਿਹੜੀ ਉਹ ਇੰਗਲੈਂਡ ਦੀ ਰਾਣੀ ਹੈ ਜਿਹੜੀ ਉਹਦੇ ਮੁਕਟ ਦੇ ਵਿੱਚ ਜੜਿਆ ਹੋਇਆ ਹੈ। ਬਹੁਤ ਵੱਡਾ ਸੀ। ਜਿਸ ਦਿਨ ਇੱਥੋਂ ਕਹਿਣ ਲੱਗੇ ਵੀ ਇਹ ਨੇ ਨਾ ਡੱਬੀ ਖੋਲੀ ਨਾ ਜੀ, ਉਹਦੀ ਇੰਨੀ ਕੁ ਰੋਸ਼ਨੀ, ਇੰਨਾ ਕੁ ਚਾਨਣ ਸੀ। ਉਹਨੇ ਫਿਰ ਇੱਥੇ ਬਚਨ ਕਹਿ ਕਹਿਣ ਲੱਗੇ, ਯਾ ਖੁਦਾ ਇਹ ਤੋ ਕੋਹੇ ਨੂਰ ਹੈ। ਕੋਹੇ ਦਾ ਫਾਰਸੀ ਦੇ ਵਿੱਚ ਕੋਹੇ ਪਹਾੜ ਨੂੰ ਕਹਿੰਦੇ ਨੇ, ਨੂਰ ਦਾ ਅਰਥ ਹੁੰਦਾ ਪ੍ਰਕਾਸ਼, ਰੋਸ਼ਨੀ ਦਾ ਪਹਾੜ। ਕੋਹੇ ਨੂਰ ਇਹਨੂੰ ਨਾਮ ਦਿੱਤਾ ਗਿਆ। ਲੁੱਟ ਕੇ ਲੈ ਕੇ ਗਿਆ। ਬਾਰਾਂ ਕਿਲੋ ਸੋਨਾ ਉਹ ਲੁੱਟਿਆ ਗਿਆ ਜਿਸ ਸੋਨੇ ਦੇ ਵਿੱਚੋਂ ਜਿਵੇਂ ਸੈਂਟ ਦੇ ਵਿੱਚੋਂ ਸੁਗੰਧੀ ਸੁਗੰਧੀ ਹੁੰਦੀ ਸੀ ਜੀ। ਇਸ ਹਿੰਦੁਸਤਾਨ ਦੀ ਧਰਤੀ ਤੋਂ ਬੱਚੀਆਂ ਨੂੰ ਵੀ ਬੰਨ੍ਹ ਕੇ ਲੈ ਕੇ ਚੱਲੇ ਹੈ। ਬੜਾ ਕੁਝ ਕੀਤਾ ਗਿਆ, ਪਰ ਯਾਦ ਰੱਖਣਾ ਗੁਰਮੁਖੋ, ਇਸ ਧਰਤੀ ਦੇ ਉੱਤੇ ਹਮਲਾਵਰ ਬੜੇ ਵਾਰੀ ਹੋ ਕੇ ਆਇਆ, ਪਰ ਗੁਰੂ ਕੇ ਸਿੱਖਾਂ ਨੇ ਬੜਾ ਹੌਲਾ ਕਰਕੇ ਇਹਨੂੰ ਤੋਰੇ ਹੈ। ਇੱਕ ਦਿਨ ਅਹਿਮਦ ਸ਼ਾਹ ਅਬਦਾਲੀ ਸਰਦਾਰ ਜੱਸਾ ਸਿੰਘ ਆਹਲੂਵਾਲੀਆ ਨੂੰ ਖਰੀਦਣ ਦੇ ਲਈ ਨਾ ਵੀ ਚਲੋ ਇਹ ਸਾਡੀਆਂ ਗੱਲਾਂ ਦੇ ਵਿੱਚ ਆ ਜਾਣਗੇ, ਸਮਝੌਤਾ ਕਰ ਲੈਣਗੇ, ਮੇਰੇ ਲਈ ਪੰਜਾਬ ਨੂੰ ਲੁੱਟਣਾ ਸੌਖਾ ਹੋ ਜਾਏਗਾ। ਤਦ ਇਹਨੇ ਇੱਕ ਵਾਰ ਕੀ ਕੀਤਾ ਜੀ, ਆਪਣਾ ਕਸ਼ਮੀਰ ਦੇ ਸੇਬ ਤੇ ਉਸ ਇਲਾਕੇ ਦਾ ਪਸ਼ਮੀਨਾ ਬੜਾ ਮਸ਼ਹੂਰ ਹੈ ਜੀ, ਕਸ਼ਮੀਰ ਦੇ ਇਲਾਕੇ ਦਾ ਪਸ਼ਮੀਨਾ ਜਿਹਨੂੰ ਬੜਾ ਇਹ ਗਰਮ ਬੜਾ ਹੋਇਆ ਕਰਦਾ। ਉਹ ਕਹਿਣ ਲੱਗੇ ਵੀ ਉਹਦਾ ਇੱਕ ਬਹੁਤ ਸੁੰਦਰ ਇਹਨੇ ਜੀ ਦੁਸ਼ਾਲਾ ਪਸ਼ਮੀਨੇ ਦਾ ਬਣਿਆ ਹੋਇਆ ਤੇ ਇਸ ਲਾਹੌਰ ਦੀ ਧਰਤੀ ਦੇ ਬੜੇ ਵਧੀਆ ਵਧੀਆ ਮੇਵੇ ਉਹ ਇੱਕ ਕੱਪੜੇ ਦੇ ਵਿੱਚ ਬੰਨ੍ਹ ਕੇ ਤੋਰ ਦਿੱਤੇ ਵੀ ਇੰਨੀ ਵਧੀਆ ਵਸਤੂ ਹੈ ਇਹਨਾਂ ਨੇ, ਇਹ ਜਿਹੜੇ ਘੋੜਿਆਂ ਦੀਆਂ ਕਾਠੀਆਂ ਤੇ ਛੋਲੇ ਖਾਣ ਵਾਲੇ ਆ ਤੇ ਇਹਨਾਂ ਨੇ ਕਿੱਥੇ ਇਹੋ ਜਿਹਾ ਕੁਝ ਖਾਧਾ ਹੋਣਾ। ਖਾਣ ਪਾਣ ਦੇ ਲਈ ਖਰੀਦਣਾ ਚਾਹੁੰਦੇ। ਜਦੋਂ ਕਹਿੰਦੇ ਵੀ ਉਹ ਭੇਜੇ ਨਾ, ਆਹਲੂਵਾਲੀਏ ਸਰਦਾਰ ਨੇ ਜਵਾਬ ਪਤਾ ਕੀ ਦਿੱਤਾ? ਜਿਹੜੇ ਤਾਂ ਕਹਿੰਦੇ ਵੀ ਸੇਬ ਭੇਜੇ ਸਨ, ਉਹਨਾਂ ਸੇਬਾਂ ਦੇ ਵਿੱਚ ਇਹਨੇ ਆ ਗੋਂਗਲੂ ਤਾਂ ਦੇਖਿਆ ਨਾ ਜਿਹਨੂੰ ਸਲਗਮ ਕਹਿੰਦੇ ਨੇ, ਮਾਲਵੇ 'ਚ ਗੋਂਗਲੂ ਸ਼ਬਦ ਵਰਤਦੇ। ਉਹ ਕਹਿੰਦੇ ਵੀ ਸਲਗਮ ਜਿਹੜੇ ਸਨ ਉਹ ਜੀ ਪੱਟੇ, ਉਹਨਾਂ ਨੂੰ ਤੋੜ ਕੇ ਤੇ ਉਹ ਸੇਬਾਂ ਦੇ ਵਿੱਚ ਮਿਲਾ ਦਿੱਤੇ, ਉਸੇ ਤਰ੍ਹਾਂ ਬੰਨ੍ਹ ਦਿੱਤੇ। ਜਿਹੜੇ ਇਹਨੇ ਮੇਵੇ ਭੇਜੇ ਸੀ, ਬਦਾਮ ਹੋਰ ਬੜਾ ਕੁਝ ਭੇਜਿਆ, ਉਹਦੇ ਵਿੱਚ ਜਿਹੜੇ ਝਾੜੀਆਂ ਦੇ ਸੁੱਕੇ ਬੇਰ ਤੇ ਕੁਝ ਕੁ ਭੁੱਜੇ ਹੋਏ ਛੋਲੇ ਉਹ ਪਾ ਦਿੱਤੇ। ਤੇ ਜਿਹੜਾ ਦਸ਼ਾਲਾ ਭੇਜਿਆ ਸੀ ਉਹ ਉਸ ਦਸ਼ਾਲੇ ਨਾਲ ਜਿਹੜਾ ਆਪਦੇ ਕੋਲੇ ਕੰਬਲ ਰੱਖਦੇ ਆ ਨਾ, ਉਹੀ ਥੱਲੇ ਵਿਛਾ ਲਿਆ, ਉਹੀ ਉੱਤੇ ਲੈ ਲਿਆ, ਉਹ ਨਾਲ ਭੇਜ ਦਿੱਤਾ।
ਆਹ ਚੀਜ਼ਾਂ ਜਦੋਂ ਵਾਪਸ ਭੇਜੀਆਂ ਗਈਆਂ, ਅਬਦਾਲੀ ਉਸ ਵਕਤ ਸਮਝ ਗਿਆ ਵੀ ਜਿਨ੍ਹਾਂ ਨੇ ਆਹ ਸਭ ਕੁਝ ਕਹਿੰਦੇ ਵੀ ਮੈਨੂੰ ਵਾਪਸ ਮੋੜ ਦਿੱਤਾ, ਦੂਣਾ ਕਰਕੇ ਮੋੜਿਆ, ਕਹਿੰਦੇ ਕਦੇ ਵੀ ਖਰੀਦੇ ਨਹੀਂ ਜਾਣ ਵਾਲੇ ਗੇ ਇਹ। ਅਬਦਾਲੀ ਸਮਝ।